ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਆ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ 'ਚ ਇੱਕ ਗੱਬਣ ਝੋਟੀ ਤੇ ਇੱਕ ਤਾਜੀ ਸੂਈ ਵੀ, ਇਹ ਦੋ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਲਵਿੰਦਰ ਸਿੰਘ ਜੀ, ਪਿੰਡ ਭਾਗੀ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ?
ਇਕਿਆਸੀ ਚਾਰ ਪੈਂਹਠ ਜੀ ਉੱਨੀ ਪੰਜ ਸੌ ਇੱਕ।
ਇਕਿਆਸੀ ਚਾਰ ਸੌ ਪੈਂਹਠ ਉੱਨੀ ਪੰਜ ਸੌ ਇੱਕ।
ਉੱਨੀ ਪੰਜ ਸੌ ਇੱਕ ਜੀ।
ਜਿਹੜੇ ਆਪਾਂ ਪਹਿਲੇ ਨੰਬਰ ਤੇ ਦੇਖੀ ਨੇ, ਪਲੂਣ ਸੂਈ ਵੇ ਕੱਟੀ?
ਹਾਂਜੀ, ਪਲੂਣ ਸੂਈ ਹੈ ਜੀ, ਮੂੰਹੋਂ ਚੌਗੀ ਹੈ ਜੀ।
ਮੂੰਹੋਂ ਚੌਕੀ, ਬੱਚਾ ਮੇਲ ਗਾਫ ਹਨਾ?
ਬੱਚਾ ਹਾਂਜੀ ਮਿਲ।
ਕਿੰਨਾ ਦਿਨ ਹੋ ਗਿਆ ਸੂਈ ਨੂੰ?
ਇਹਨੂੰ ਅੱਜ ਸੱਤਵਾਂ ਦਿਨ ਹੋ ਗਿਆ ਜੀ ਸੂਈ ਨੂੰ।
ਠੀਕ ਹੈ, ਬੱਚਾ ਲਾ ਕੇ ਹੁਣ ਆਪਾਂ ਪਸਮਾਈ ਹੈ ਹਨਾ?
ਹਾਂਜੀ, ਬੱਚਾ ਲਾ ਕੇ ਪਸਮਾਈ ਹੈ ਜੀ।
ਤੇ ਚੋਣ ਚ ਧਾਰਾਂ ਕਿਵੇਂ?
ਚੋਣ ਦੀ ਇੱਕ ਨੰਬਰ ਹੈ ਜੀ, ਧਾਰਾਂ ਧੂਰਾਂ ਮਾਰ ਕੇ ਦਿਖਾ ਦਾਂ ਜੀ।
ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਚੋਣ ਵਗੈਰਾ ਦੇਖੋ, ਸੋਹਣਾ ਮੋਟਾ ਚੋਣਾ। ਤੇ ਬਾਈ ਜੀ ਚਵਾਈ ਦੀ ਨਰਮ ਆ ਜਮਾ?
ਇੱਕ ਨੰਬਰ ਜੀ, ਪੂਰੀ ਨਰਮ ਚਵਾਈ ਦੀ।
ਠੀਕ ਹੈ, ਤੇ ਚੋਣ ਚਵਾਈ ਦੀ ਇੱਕ ਨੰਬਰ ਆ ਹਨਾ?
ਹਾਂਜੀ,
ਮੰਨ ਲਾ ਜਿਹੜਾ ਮਰਜ਼ੀ ਚੋਈ ਚੱਲੇ, ਕੋਈ ਦਿੱਕਤ ਨਹੀਂ ਕਿਸੇ ਗੱਲ ਦੀ।
ਜਿਹੜਾ ਮਰਜ਼ੀ ਚੋਈ ਚੱਲੇ ਜੀ, ਕੋਈ ਦਿੱਕਤ ਨਹੀਂ।
ਸੋ ਵੀਰੋ ਚਵਾਈ ਦੇਖੋ ਕਿੰਨੀ ਨਰਮ ਆ, ਚਾਹੇ ਦਸ ਸਾਲ ਦਾ ਬੱਚਾ ਚੋਈ ਚੱਲੇ। ਸੋ ਦੇਖੋ ਜਮਾ ਕਿਆ ਬਾਤ ਆ, ਸਾਫ ਸੁਥਰੀ ਚਵਾਈ ਦੀ ਜਮਾ।
ਬਹਿ ਜਾ ਬਹਿ ਜਾ, ਕੋਈ ਨਹੀਂ, ਬਹਿ ਜਾ ਬਹਿ ਜਾ ਬਹਿ ਜਾ।
ਕਹਿੰਦੇ ਉਹ ਚਵਾਈ ਦੀ ਪੂਰੀ ਨਰਮ ਆ ਜਮਾ ਹਨਾ?
ਹਾਂਜੀ, ਪੂਰੀ ਨਰਮ ਆ ਜੀ।
ਤੇ ਕਿੰਨਾ ਕੁ ਦੁੱਧ ਹਾਜ਼ਰ ਆ ਜੀ ਹੁਣ?
ਹੋਰ ਦੁੱਧ ਹੁਣ ਦਸ ਕਿਲੋ ਤਿਆਰ ਹੋ ਜੀ, ਐ ਨੈਟ ਵਿਟ।
ਠੀਕ ਹੈ, ਦਸ ਕਿਲੋ ਦੁੱਧ ਨੈਟ ਚੋਣ ਦਾ ਜਮਾ ਹਾਜ਼ਰ ਆ।
ਹਾਂਜੀ, ਹਾਜ਼ਰ ਆ ਜੀ, ਸੱਤਵਾਂ ਦਿਨ ਆ ਸੂਈ ਨੂੰ, ਦਸ ਕਿਲੋ ਦੁੱਧ ਹੋਊ ਜੀ।
ਠੀਕ ਹੈ, ਤੇ ਜਵਾਕ ਪੂਰਾ ਕਾਰੀਗਰ ਆ ਹਨਾ, ਬੱਚੇ ਚੋਂਦੇ ਰਹਿੰਦੇ ਆ ਹਨਾ?
ਹਾਂਜੀ, ਕੋਈ ਹਾਂਜੀ ਚੋਂਦਾ ਨਹੀਂ।
ਤੇ ਦਸ ਕਿਲੋ ਦੁੱਧ ਦੋ ਟਾਈਮ ਚਵਾ ਸਕਦੇ ਆ?
ਹਾਂਜੀ, ਦੋ ਟਾਈਮ ਚੋ, ਤਿੰਨ ਚੋਵੋ, ਜਿੰਨਾ ਮਰਜ਼ੀ ਚੋਵੋ ਜੀ।
ਠੀਕ ਹੈ, ਰੇਟ ਇਹਦਾ ਕੀ ਰੱਖਿਆ ਆਪਾਂ?
ਰੇਟ ਇਹਦਾ ਜੀ ਇੱਕ ਬਾਈ ਆ, ਇੱਕ ਬਾਈ ਚੋਂ ਮਾਨਤਾਨ ਹੋ ਜੂ ਜੀ।
ਠੀਕ ਹੈ, ਸੱਤਵੇਂ ਦਿਨ ਦੀ ਸੂਈ ਥੱਲੇ ਦਸ ਲੀਟਰ ਦੁੱਧ ਨੈਟ ਚੋਣ ਦਾ ਹਾਜ਼ਰ ਆ।
ਸੱਤਵੇਂ ਦਿਨ ਦੀ ਸੂਈ ਥੱਲੇ। ਹਾਂਜੀ, ਹਾਜ਼ਰ।
ਹਾਈਐਸਟ ਸਾਂਭੀ ਗਈ ਵਧੀਆ, ਆਪਾਂ ਨੂੰ ਪਤਾ ਪਲੂਣ ਕੱਟੀ ਮਹੀਨਾ ਦੁੱਧ ਤੇ ਹੁੰਦੀ ਲਾ ਦਿੰਦੀ ਆ ਹਨਾ?
ਹਾਂਜੀ, ਮਹੀਨਾ ਲਾ ਦਿੰਦੇ।
ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ ਤੇਰਾਂ ਚੌਦਾਂ ਕਿਲੋ ਦਾ ਪਾ ਦੂ ਬਾਈ, ਜਿਵੇਂ ਕੱਦ ਕਾਠ ਵਾਲੀ ਆ, ਵੱਡੀ ਆ,
ਕਹਿੰਦਾ ਵਾ ਬਾਰਾਂ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜੇ।
ਜਿਹੜਾ ਮਰਜ਼ੀ ਲੈ ਜੀ।
ਠੀਕ ਹੈ, ਸੋ ਵੀਰੋ ਝੋਟੀ ਦੇਖੋ, ਸਿੰਗ ਮੂੰਹ ਮੱਥੇ ਸੋਹਣੀ ਸਾਫ ਸੁਥਰੀ, ਬੱਚਾ ਲਾ ਕੇ ਆਪਾਂ ਧਾਰਾਂ ਮਾਰ ਕੇ ਦਿਖਾਤੀਆਂ ਤੇ ਸੋਹਣਾ ਸਾਫ ਸੁਥਰਾ ਚੋਣ ਆ, ਜਿਹੜਾ ਮਰਜ਼ੀ ਵੀਰ ਬੈਠੀ ਚੱਲੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਚੋਣ ਪਸਮਾ ਚੰਗਾ ਵਧੀਆ, ਪਸਮਾ ਕੇ ਧਾਰਾਂ ਮਾਰ ਕੇ ਦਿਖਾਈਆਂ। ਵੀਡੀਓ ਕਵਰ ਕਰਨ ਟਾਈਮ ਆਪਣਾ ਇੱਕ ਡੇਢ ਕੁ ਵਜੇ ਦੇ ਆਸ-ਪਾਸ ਦਾ ਹੋਊਗਾ, ਉਸ ਹਿਸਾਬ ਨਾਲ ਗੈਸ ਕਰ ਲਿਓ। ਸੋ ਦੇਖੋ ਜਮਾ ਥਣ ਚਾਰੇ ਨਿਕਲਵੇਂ ਸਾਫ ਸੁਥਰੇ। ਮੁੱਲ ਇਹਦਾ ਹੈਗਾ ਇੱਕ ਲੱਖ ਬਾਈ ਹਜ਼ਾਰ ਰੁਪਏ, ਇਹਦੇ ਵਿੱਚੋਂ ਥੋੜਾ ਬਹੁਤਾ ਮਾਨਤਾਨ ਮੌਕੇ ਤੇ ਹੋ ਜਾਊਗਾ। ਤੇ ਅੱਗੇ ਦੂਜੇ ਨੰਬਰ ਤੇ ਆਪਾਂ ਗੱਭਣ ਮੈਂਹ ਦੇਖੀ ਨੇ ਜਿਹੜੀ।
ਹਾਂਜੀ, ਇਹ ਗੱਭਣ ਆ ਜੀ, ਇਹ ਹਫਤਾ ਲਊਗੀ, ਸੱਤ ਦਿਨ ਦੀ ਕੱਚੀ ਆ ਜੀ। ਇਹ ਇਹ ਦੂਜਾ ਸੂਆ ਸੂੰਦੀ ਹੈ ਜੀ।
ਕਿਹੜਾ ਸੂਆ ਸੂੰਦੀ ਆ? ਦੂਜਾ ਸੂਆ, ਹਫਤੇ ਦੀ ਕੱਚੀ ਆ।
ਹਾਂਜੀ, ਹਫਤੇ ਦੀ ਕੱਚੀ।
ਕਿੰਨਾ ਕੁ ਦੁੱਧ ਦੇ ਦੂਗੀ?
ਇਹ ਦੁੱਧ ਐਤਕੀ ਦੇ ਦੂ ਜੀ ਪੰਦਰਾਂ ਕਿਲੋ, ਬਾਰਾਂ ਕਿਲੋ ਪਲੂਣ ਨੇ ਦਿੱਤਾ ਜੀ।
ਰੇਟ ਇਹਦਾ ਕੀ ਰਹੂਗਾ ਜੀ?
ਇਹਦਾ ਇੱਕ ਬੱਤੀ ਰਹੂਗਾ ਜੀ।
ਗੁੰਜਾਇਸ਼ ਹੋ ਜਾਊਗੀ?
ਹਾਂਜੀ, ਮਾਨਤਾਨ ਹੋ ਜੂ।
ਤੇ ਆਪਾਂ ਖਿੱਚੇ ਚੀਪੇ ਚੂਪੇ ਜੋ ਕੇ ਜਾਵਾਂ
ਚੁੱਪ ਇੱਕ ਨੰਬਰ ਆਈ, ਚਾਹੇ ਕੋਈ ਗਾਰੰਟੀ ਤੇ ਮੰਗਾ।
ਤੋਰ ਦੀ ਬਾਹਰ ਨੂੰ। ਸੁਬਰ ਸਿੰਗ ਮੂੰਹ ਮੱਥਾ ਦੇਖੋ, ਸੋਹਣਾ ਕੁੰਡਾ ਸਿੰਗ ਆ, ਰਾਜੀ ਸਮੀ ਬਣੀ ਵੀ। ਕੀਮਤ ਇਹਦੀ ਹੈਗੀ ਇੱਕ ਬੱਤੀ, ਹਫਤਾ ਸੂਣ ਦੇ ਵਿੱਚ ਬਾਕੀ ਪਿਆ। ਸੋ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਫਿਟਨੈਸ ਵਾਲਾ ਲੇਵਾ ਤੇ ਸਾਢੇ ਚੌਦਾਂ ਪੰਦਰਾਂ ਸਾਢੇ ਪੰਦਰਾਂ ਕਿਲੋ ਦੁੱਧ ਆਰਾਮ ਨਾਲ ਦੇ ਦੇਣਾ। ਪਲੂਣ ਦਾ ਸਾਢੇ ਬਾਰਾਂ ਤੇਰਾਂ ਕਿਲੋ ਦੁੱਧ ਇਹਦਾ ਦਿੱਤਾ ਹੋਇਆ, ਇੱਕ ਹਫਤਾ ਸੂਣ ਚ ਬਾਕੀ ਆ ਤੇ ਸਾਫ ਸੁਥਰਾ ਲੇਵਾ ਜਵਾ। ਸੋ ਲੇਵਾ ਦੇਖ ਸਕਦੇ ਨੇੜੇ ਤੋਂ, ਸੋਹਣਾ ਸਾਫ ਸੁਥਰਾ। ਚਵਾਈ ਚੂਈ ਦੀ ਵੀਰ ਦੱਸਦੇ ਕਿ ਓਕੇ ਆ, ਚੀਪਾ ਖਿੱਚਿਆ ਠੀਕ ਹੈ, ਤੇ ਲੇਵੇ ਦੀ ਬੜੀ ਸਾਫ ਸੁਥਰੀ ਹੈ ਹਨਾ।
ਠੰਡੀ ਸੀਲ ਆ ਜੀ। ਹਾਂਜੀ ਹਾਂਜੀ।
ਇੱਕ ਬੱਤੀ ਜੋ ਮੌਕੇ ਤੇ ਮਾਨਤਾਨ ਮਾੜਾ ਮੋਟਾ ਕਰ ਦਾਂਗੇ ਹਨਾ।
ਹਾਂਜੀ ਹਾਂਜੀ, ਕਰ ਦਾਂਗੇ।
ਠੀਕ ਹੈ, ਤੇ ਨੰਬਰ ਬੋਲ ਜੀ ਵੀਰ ਆਪਣਾ।
ਇਕਿਆਸੀ ਚਾਰ ਪੈਂਹਠ ਜੀ, ਉੱਨੀ ਪੰਜ ਸੌ ਇੱਕ ਜੀ।
ਪਿੰਡ ਭਾਗੀ ਕੇ,
ਪਿੰਡ ਭਾਗੀ ਗਈ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।